ਭਾਜੀ ਹੁਣ ਨਾ ਸਾਨੂੰ ਜਿਹੜਾ ਤੁਹਾਡਾ ਦੂਜਾ ਵਾਇਰਲ ਬਰਗਰ ਆ ਪਨੀਰ ਵਾਲਾ, ਹੁਣ ਉਹ ਵੀ ਸਾਨੂੰ ਭਾਜੀ ਖਵਾ ਦਿਓ ਤਾਂ ਸਾਡੀ ਅੱਜ ਭਾਜੀ ਪੂਰੀ ਰਾਤ ਜਿਹੜੀ ਵਧੀਆ ਨਿਕਲ ਜੇ।
Paneer Burger, Paneer Burger ਹੀ ਬਣਾਉਂਦੇ ਆ। ਮੈਂ ਕਿਹਾ Paneer Burger ਵੀ ਖਵਾਵਾਂਗੇ, ਟੇਸਟ ਵੀ ਕਰਾਵਾਂਗੇ, ਤਰੀਕਾ ਵੀ ਦੱਸਾਂਗੇ ਕੀ ਬਣਾ ਰਹੇ, ਕੀ ਕਰ ਰਹੇ।
ਕਿਆ ਬਾਤ ਹੈ। ਅੱਛਾ ਭਾਜੀ, ਅੱਛਾ ਇੱਕ ਹੋਰ ਗੱਲ ਦੱਸਣੀ ਕਹਿਣਾ ਚਾਹੁੰਦੇ ਆ, ਤੁਹਾਡੀ ਇੱਕ ਫਰੂਟ ਬੀਅਰ ਬੜੀ ਮਹਿੰਗੀ ਵੇਚਦੇ ਤੁਸੀਂ, ਮੈਨੂੰ ਲੱਗਦਾ ਉਹ ਫਰੂਟ ਬੀਅਰ ਪੂਰੇ ਪੰਜਾਬ 'ਚ, ਪੂਰੇ ਵਰਲਡ ਦੇ ਵਿੱਚ ਸਭ ਤੋਂ ਮਹਿੰਗੀ ਤੁਹਾਡੇ ਕੋਲ ਆ।
ਹਾਂਜੀ ਭਾਜੀ। ਭਾਜੀ ਫਰੂਟ ਬੀਅਰ ਬਿਲਕੁਲ ਸਾਡੇ ਕੋਲ ਹੈ ਜੀ ਫਰੂਟ ਬੀਅਰ। ਮੈਂ ਉਹਦਾ ਇੱਕ ਮਿੰਟ ਪੰਪਲੇਟ ਮੰਗਾਉਂਦਾ ਉਹਦਾ ਜਰਾ, ਫਰੂਟ ਬੀਅਰ ਦਾ ਪੰਪਲੇਟ ਲੈ ਕੇ ਆ, ਮੈਂ ਉਹ ਵੀ ਦਿਖਾਉਂਦਾ।
ਕਿਆ ਬਾਤ ਹੈ ਭਾਜੀ, ਇੰਨੀ ਮਹਿੰਗੀ ਪੀ ਲੈਂਦੇ ਲੋਕ ਇੱਥੇ?
ਭਾਜੀ ਸ਼ੱਕਰ ਦੀ ਹੋਏਗੀ ਨਾਲੇ, ਸਭ ਤੋਂ ਵੱਡੀ ਗੱਲ ਫਲੇਵਰ ਪੂਰਾ ਆਏਗਾ। ਉਹ ਲੋਕ ਸਾਡੇ ਜਿਹੜੇ ਕਸਟਮਰ ਸਪੈਸ਼ਲ ਆਉਂਦੇ, ਕਹਿੰਦੇ ਭਾਜੀ ਫਰੂਟ ਬੀਅਰ ਦਿਓ, ਪੈਕ ਕਰ ਦਿਓ, ਪਿਲਾਓ।
ਅੱਛਾ ਜੀ, ਵਾਹ,
ਉਹ ਫਰੂਟ ਬੀਅਰ ਵਾਸਤੇ ਆਉਂਦੇ ਸਾਡੇ ਕੋਲ। ਮੈਂ ਦਿਖਾਉਂਦਾ ਤੁਹਾਨੂੰ, ਉਹ ਰੇਟ ਦੇਖੋ, ਲੋਕੀ ਕਹਿੰਦੇ ਪਿਲਾ ਹੀ ਦੇ ਯਾਰ, ਹੁਣ ਇੱਕ ਨਹੀਂ ਪੰਜ ਕਰਦੇ, ਛੇ ਕਰਦੇ।
ਕਿਆ ਬਾਤ ਹੈ ਭਾਜੀ। ਨਹੀਂ ਬਿਲਕੁਲ ਬਿਲਕੁਲ ਭਾਜੀ ਬਿਲਕੁਲ,
ਬਹੁਤ ਸ਼ਾਨਦਾਰ ਚੀਜ਼ ਹੈ। ਫਰੂਟ ਬੀਅਰ ਲਿਆ ਤੇ ਫਰੂਟ ਬੀਅਰ ਲਿਆ, ਖੋਲ ਜਰਾ,
ਕਿਆ ਬਾਤ ਹੈ ਜੀ।
ਇਹ ਵੀ ਖੋਲ।
ਇੰਨਾ ਖਰਚਾ ਤਾਂ ਪੈਕਿੰਗ ਤੇ ਹੀ ਆ ਜਾਂਦਾ ਹੈ।
ਸਾਡੀ ਹੋਮਮੇਡ ਆਪ ਤਿਆਰ ਕਰਦੇ ਆ ਫਰੂਟ ਬੀਅਰ, ਸਭ ਤੋਂ ਮਹਿੰਗੀ ਫਰੂਟ ਬੀਅਰ।
ਫਰੂਟ ਬੀਅਰ ਆ,
ਮੈਂ ਪੰਪਲੇਟ ਦਿਖਾਉਂਦਾ, ਯਾਦ ਕਰੋਗੇ ਤੁਸੀਂ, ਕਹੋ ਵਾਹ ਬਈ ਵਾਹ, ਕੀ ਅਜੂਬਾ ਕਰਤਾ ਤੁਸੀਂ।
ਵਾਹ ਜੀ, ਸੱਚੀ ਗੱਲ ਆ ਭਾਜੀ,
ਪੰਪਲੇਟ ਲਿਆ ਫਰੂਟ ਬੀਅਰ ਵਾਲਾ, ਜਿਹਦੇ ਪ੍ਰਾਈਸ ਲਿਖਿਆ ਹੈ ਭਾਜੀ।
ਵਾਹ ਜੀ ਵਾਹ। ਭਾਜੀ ਕਿੱਥੋਂ ਇਨੋਵੇਸ਼ਨ ਕੱਢੀ ਤੁਸੀਂ ਇਹਦੀ?
ਬਸ ਭਾਜੀ ਅਸੀਂ ਕਹਿੰਦਾ ਸਾਡੇ ਗਾਹਕ ਖੁਸ਼ ਹੋ ਕੇ ਜਾਣ, ਸਾਨੂੰ ਦੁਆਵਾਂ ਦੇਣ।
ਕਿਆ ਬਾਤ ਹੈ, ਵਾਹ ਜੀ ਵਾਹ,
ਅਸੀਂ ਉਹੀ ਗੱਲ ਕਰਦੇ ਹਾਂ, ਬਾਰ-ਬਾਰ ਕਰਦੇ, ਸਾਨੂੰ ਪਿਆਰ ਦੇਣ।
ਕਿਆ ਬਾਤ ਹੈ ਭਾਜੀ।
ਪਿਆਰ ਦਾ ਸਰਦਾਰ ਭੁੱਖਾ ਭਾਜੀ।
ਨਹੀਂ ਵਾਕਿਆ ਭਾਜੀ, ਤੁਸੀਂ ਜੋ ਬਣਾਉਂਦੇ ਹੋ ਨਾ, ਵਾਕਈ ਲੋਕ ਪਿਆਰ ਬਹੁਤ ਦਿੰਦੇ ਨੇ ਤੁਹਾਨੂੰ
ਸਾਜੀ ਸਰਦਾਰੀ ਹੈ ਨਾ ਜਿਹੜੀ, ਉਹ ਵਾਹਿਗੁਰੂ ਨੇ ਸਾਨੂੰ ਵੀ ਬਖਸ਼ੀ ਹੈ।
ਜੀ। ਬਿਲਕੁਲ
ਉਹ ਸਰਦਾਰ ਤੇ ਦੁਨੀਆ ਵਿਸ਼ਵਾਸ ਕਰਦੀ, ਕਿਉਂ ਕਰਦੀ ਹੈ?
ਕਰਦੀ ਆ ਜੀ,
ਕਿਉਂਕਿ ਸਰਦਾਰ ਜੀ ਹੈ ਤਾਂ ਸਰਦਾਰ ਹੀ ਹੈ।
ਸਰਦਾਰ ਹੀ ਆ, ਸਰਦਾਰ ਵੀ ਆ ਤੇ ਅਸਰਦਾਰ ਵੀ ਆ।
ਸਰਦਾਰ ਨੇ ਜੋ ਕਹਿਤਾ ਉਹ ਕਰਤਾ ਜੀ। ਬਿਲਕੁਲ ਜੀ, ਸਰਦਾਰ ਵੀ ਹੈ, ਸਰਦਾਰ ਜੀ, ਸਰਦਾਰ ਜੀ, ਬਿਲਕੁਲ ਜੀ।
ਬਿਲਕੁਲ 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 ਬਿਲਕੁਲ। ਤੇ ਬਾਈ ਜਲਦੀ ਜਲਦੀ ਹੁਣ ਮੈਂ ਉਹ ਮੰਗਾਓ, ਅਸੀਂ ਤਾਂ ਹੁਣ ਵੇਟ ਕਰ ਰਹੇ ਆ ਫਰੂਟ ਬੀਅਰ ਦੀ।
ਪਹਿਲਾਂ ਚੈੱਕ ਕਰੋ, ਟੇਸਟ ਕਰੋ ਜੀ।
ਓਏ ਹੋਏ ਹੋਏ ਹੋਏ, ਕਿਆ ਬਾਤ ਹੈ।
ਸ਼ੱਕਰ ਦੀ ਹੋਏਗੀ, ਨੈਚੁਰਲ ਹੋਏਗੀ, ਗੈਸ ਪੂਰੀ ਹੋਏਗੀ, 20% ਗੈਸ ਪੂਰੀ।
20% ਠੰਡ ਪਾ।
ਇਹ ਉਹ ਚੀਜ਼ ਹੋਏਗੀ ਭਾਜੀ।
ਹਾਂਜੀ ਭਾਜੀ, ਰਜਤ ਭਾਜੀ ਕਿਵੇਂ
ਡਿਫਰੈਂਟ ਟੇਸਟੀ ਆ ਵੀ।
ਕਿਹੜਾ
ਪਹਿਲੀ ਵਾਰੀ ਇੰਨੀ ਮਹਿੰਗੀ ਫਰੂਟ ਬੀਅਰ ਪੀ ਰਿਹਾ ਮੈਂ।
ਭਾਜੀ ਆ ਜਾਓ ਜੀ, ਆ ਜਾਓ, ਆਹ ਦੇਖੋ ਸਾਡਾ ਪ੍ਰਾਈਸ।
ਆ ਰੇਟ? ਭਾਜੀ ਮੈਨੂੰ ਲੱਗਦਾ ਪਿੱਛੇ ਜ਼ੀਰੋ ਲਾਉਣੀ ਭੁੱਲ ਗਏ ਹੋ ਤੁਸੀਂ।
ਭਾਜੀ ਲਾਣੀ ਨਹੀਂ ਹੈਗੀ, ਪਿਆਰ ਲੈਣਾ ਸਭ ਦਾ। ਕਈਆਂ ਨੂੰ ਫ੍ਰੀ ਵੀ ਪਿਲਾਣੀ ਹੈ।
ਨਹੀਂ ਆ ਪੱਕੀ ਗੱਲ ਆ, ਆ ਜਿਹੜੀ ਆ ਫਰੂਟ ਬੀਅਰ ਦਾ ਰੇਟ 10 ਰੁਪਏ।
ਬਿਲਕੁਲ ਜੀ, ਸਪੈਸ਼ਲ 10 ਰੁਪਏ ਪਟਿਆਲਾ ਸ਼ਾਹੀ।
ਭਾਜੀ ਆ ਬੋਤਲ ਦਾ ਖਰਚਾ ਪੈ ਜਾਂਦਾ ਹੋਣਾ ਇਹਨਾਂ ਦਾ।
ਭਾਜੀ ਆਪਾਂ ਸੇਵਾ ਕਰ ਰਹੇ ਹਾਂ, ਪਿਆਰ ਲੈ ਰਹੇ ਹਾਂ, ਵਿਸ਼ਵਾਸ।
ਕਿਆ ਬਾਤ ਹੈ ਭਾਜੀ।
10 ਰੁਪਏ ਫਰੂਟ ਬੀਅਰ।
ਲਓ ਜੀ, ਇਹ ਆ ਜੀ ਸਾਡੇ ਭਾਜੀ ਹੁਣ ਬੱਬਲ ਭਾਜੀ ਹੁਣਾਂ ਦੀ ਸਭ ਤੋਂ ਮਹਿੰਗੀ ਫਰੂਟ ਬੀਅਰ।
ਭਾਜੀ ਦੁਨੀਆ ਆਂਦੀ ਪੰਜਾਬ ਤੋਂ ਪੀਣ, ਤੇ ਭਾਜੀ ਫਰੂਟ ਬੀਅਰ ਪਿਲਾਓ, ਇਹ ਉਹ ਚੀਜ਼ ਹੈ ਜੀ।
ਕਿਆ ਬਾਤ ਹੈ, ਵਾਹ ਜੀ ਵਾਹ, ਵਾਕਈ ਭਾਜੀ। ਭਾਈ ਕੈਨੇਡਾ
ਘੈਂਟ ਹੈ ਜੀ।
ਚਲੋ ਭਾਜੀ।
ਮਜ਼ਾ ਨਾ ਆਏ ਖਾਣੇ ਮੇਂ, ਰਪਟ ਲਿਖਾਏਂਗੇ ਥਾਣੇ ਮੇਂ।
ਥਾਣੇ ਮੇ
ਭਾਈ ਸਾਹਿਬ ਜੀ, ਇਹ ਉਹ ਬਰਗਰ ਹੈ ਜਿਹਦੇ ਦੀਵਾਨਾ ਪੂਰਾ ਪੰਜਾਬ, ਪੂਰਾ ਜਲੰਧਰ Paneer Burger ਲੱਗਣ ਜਾ ਰਿਹਾ ਜੀ।
ਜੀ। ਕੀ ਬਾਤ ਹੈ, ਪੱਕੀ ਗੱਲ ਹੈ ਭਾਜੀ।
ਖੁੱਲਾ ਖਾਵਾਂਗੇ ਤੇ ਖੁੱਲਾ ਖਵਾਵਾਂਗੇ, ਇਹ ਉਹ ਚੀਜ਼ ਹੈ ਜੀ।
ਕੀ ਬਾਤ ਹੈ ਭਾਜੀ,
ਔਰ ਇਹਦਾ ਪ੍ਰੋਸੈਸ ਹੈਗਾ ਜੀ ਮਿੰਟ ਤੰਦੂਰੀ, ਦੋ ਆਉਂਦੀਆਂ ਸ਼ਾਨਦਾਰ ਚੀਜ਼ਾਂ ਇਹਦੇ 'ਚ, ਜਿਹਦਾ ਸਵਾਦ ਬਣ ਜਾਂਦਾ, ਮਜ਼ਾ ਆ ਜਾਂਦਾ ਜੀ।
ਵਾਹ ਜੀ ਵਾਹ, ਓਹੋ, ਕੀ ਬਾਤ ਹੈ। ਅੱਛਾ, ਇੱਥੇ ਇੱਕ ਗੱਲ ਹੋਰ ਵੀ ਆ ਭਾਈ ਹੁਣਾਂ ਦੇ, ਜਿਹੜਾ ਤਵਾ ਗਰਮ ਹੀ ਰਹਿੰਦਾ ਤੇ ਉਹਦੇ ਉੱਪਰ ਬਰਗਰ ਪਏ ਹੀ ਰਹਿੰਦੇ ਨੇ।
ਭਾਜੀ ਚੱਲੀ ਜਾਣਾ, ਬਣੀ ਜਾਣਾ, ਲੱਗੀ ਜਾਣਾ, ਬਰਗਰ ਦੇ ਦੀਵਾਨੇ, ਬਰਗਰ ਦੇ ਪੇਟੂ, ਬਰਗਰ ਦੇ ਸ਼ੌਕ ਰੱਖਣ ਵਾਲੇ, ਖਾਣ ਵਾਲੇ, ਉਹਨੇ ਆਈ ਜਾਣਾ।
ਕੀ ਬਾਤ, ਆਏ ਹਾਏ ਹਾਏ ਹਾਏ,
ਭਾਜੀ ਹੈਲਥੀ ਬਰਗਰ ਖਵਾ ਦਿਓ ਜੀ। ਮੈਂ ਕਹਿੰਦਾ ਖਾਓ ਭਾਜੀ, ਰੱਜ ਕੇ ਖਾਓ ਜੀ।
ਕੀ ਬਾਤ, ਵਾਹ ਜੀ ਵਾਹ। ਅੱਛਾ ਭਾਈ, ਹੈਲਥੀ ਤੋਂ ਯਾਦ ਆਇਆ, ਤੁਹਾਡੇ ਮੈਨਿਊ ਬਹੁਤ ਵਧੀਆ ਨੇ ਤੇ ਉਹਦੇ ਵਿੱਚ ਡਾਈਟ ਵਾਸਤੇ ਵੀ ਕੋਈ, ਜਿਮ ਵਾਲਿਆਂ ਵਾਸਤੇ ਵੀ ਕੁਛ ਹੈਗਾ?
ਭਾਜੀ ਜਿੰਮ ਵਾਲੇ ਵਾਸਤੇ ਸਾਡੇ ਕੋਲ ਹੈਗਾ ਸਟੀਮ ਚਿਕਨ ਹੈਗਾ, ਚਿਕਨ ਸੂਪ ਹੈ ਨੈਚੁਰਲ, ਤੇ ਬੜੀ ਸ਼ਾਨਦਾਰ ਚੀਜ਼ ਹੈ, ਤੇ ਗ੍ਰਿਲ ਚਿਕਨ ਹੈ ਸਾਡੇ ਕੋਲ ਭਾਜੀ, ਉਹ ਵੀ ਤੁਹਾਨੂੰ।
ਅੱਛਾ ਜੀ, ਕੀ ਬਾਤ ਹੈ, ਵਾਕਿਆ ਭਾਜੀ। ਭਾਜੀ, ਜਿਹੜਾ ਤੁਹਾਡਾ ਸੂਪ ਆ ਉਹ ਤਾਂ ਅਸੀਂ ਟਰਾਈ ਕਰ ਲਿਆ, ਸਾਨੂੰ ਵਾਕਿਆ ਬਹੁਤ ਘੈਂਟ ਸੀ ਭਾਜੀ ਉਹ।
ਹਾਂਜੀ ਹਾਂਜੀ ਭਾਜੀ, ਸੂਪ ਵੀ ਵਧੀਆ, ਜਿਮ ਡਾਈਟ ਵੀ ਹੈ, ਐਜ ਏ ਤਾਕਤ ਹੈ, ਸ਼ੂਗਰ ਵਾਲਿਆਂ ਵਾਸਤੇ ਵੀ ਵਧੀਆ ਸੂਪ। ਤੇ ਜਿਹੜਾ ਸਟੀਮ ਚਿਕਨ ਹੈ ਉਹ ਜਿਮ ਡਾਈਟ ਵੀ ਹੈ ਤੇ ਸ਼ੂਗਰ ਡਾਈਟ ਵੀ ਹੈ, ਦੋਨਾਂ ਸੇ ਕਵਰਿੰਗ ਹੁੰਦਾ ਜੀ।
ਕੀ ਬਾਤ ਹੈ ਜੀ। ਹੂੰ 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 ਵਾਹ ਜੀ ਵਾਹ,
ਚੱਲੀ ਜਾਣੇ, ਬਣੀ ਜਾਣੇ, ਬੈਸਟ ਤੇ ਬੈਸਟ, ਕੋਈ ਪਤਾ ਹੀ ਹੈ ਨਹੀਂਗਾ।
ਕੀ ਬਾਤ ਹੈ,
ਔਰ ਇਹ ਪੰਜ ਤਰ੍ਹਾਂ ਦਾ ਸੈਲਡ ਹੈ ਜੀ, ਜਿਹੜਾ ਅਸੀਂ ਕਰ ਦਿੰਦੇ ਹਾਂ ਮਿਕਸ।
ਵਾਹ ਜੀ ਵਾਹ। ਸਾਰਾ ਮਿਕਸ ਕਰਕੇ ਜਾਣਾ ਹੁਣ ਇਹਦੇ।
ਮਿਕਸ ਕਰਕੇ ਹੈਲਥੀ ਬਣੇਗਾ, ਨਜ਼ਾਰਾ ਪੂਰਾ ਬਣੇਗਾ। ਕਹਿੰਦੇ ਨਾ ਨਜ਼ਾਰਾ ਨੋਟ ਆਂਦਾ, ਟਰੱਕਾਂ ਵਾਲਿਆਂ ਦਾ ਇੱਕੋ ਹੀ ਡਾਇਲੋਗ, ਟਰਾਂਸਪੋਰਟਰਾਂ ਦਾ, ਇਹ ਉਹ ਚੀਜ਼ ਹੈ ਭਾਜੀ।
ਆਹੋ, ਕੀ ਬਾਤ ਹੈ
ਆਹ ਦੇਖੋ ਸਾਰਾ ਮਿਕਸ ਹੋ ਗਿਆ, ਕੋਰਨ ਵਗੈਰਾ, ਪਿਆਜ਼ ਪਿਊਜ਼ ਸਭ, ਹਲਕਾ ਹਲਕਾ ਸੈਲਡ ਆਏਗਾ ਇਹਦੇ ਉੱਪਰ, ਜਿਹੜਾ ਕਿ ਸਵਾਦ ਬਣਾ ਦੇਗਾ, ਮਜ਼ਾ ਬਣ ਦੇਗਾ ਔਰ ਸਾਰਾ ਹੈਲਦੀ ਹੋਏਗਾ ਜੀ, ਨਜ਼ਾਰੇਦਾਰ ਚੀਜ਼।
ਜੀ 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 ਜੀ, ਕੀ ਬਾਤ ਹੈ, ਬਿਲਕੁਲ। ਤੇ ਭਾਜੀ ਨਾਲ ਨਾਲ ਆਪਾਂ ਟਾਈਮਿੰਗ ਵੀ ਦੱਸ ਦਈਏ, ਟਾਈਮਿੰਗ ਕੀ ਹੁੰਦੀ ਆ ਆਪਣੀ ਸ਼ਾਪ ਦੀ?
ਟਾਈਮਿੰਗ ਭਾਜੀ ਅਸੀਂ ਆਉਂਦੇ ਹਾਂ ਗਰਮੀਆਂ ਵਿੱਚ ਕੀ ਨਾਮ ਹੈ, 5 ਵਜੇ ਤੋਂ ਲੈ ਕੇ ਰਾਤੀ 10:30 ਵਜੇ ਤੱਕ ਹੁੰਦੇ ਆ ਜੀ,
5 ਵਜੇ ਤੋਂ ਲੈ ਕੇ ਸ਼ਾਮ ਨੂੰ 10:30 ਵਜੇ ਤੱਕ, ਰਾਤ ਨੂੰ 10:30 ਵਜੇ ਤੱਕ।
10:30 ਵਜੇ ਤੱਕ ਹੁੰਦੇ ਆ।
ਤੇ ਛੁੱਟੀ ਕੋਈ ਭਾਜੀ?
ਤੇ ਸਰਦੀਆਂ ਵਿੱਚ ਹਾਂਜੀ ਛੁੱਟੀ ਕੋਈ ਨਹੀਂ ਹੈਗੀ ਜੀ, ਸੇਵਾ 'ਚ ਹੈਗੇ ਜੀ।
ਛੁੱਟੀ ਕੋਈ? ਅੱਛਾ,
ਔਰ ਇਹ ਸਾਡੇ ਜਿਹੜੇ ਬਰਗਰ ਮਸ਼ਹੂਰ ਹੈ ਜੀ, Paneer Burger, ਪਨੀਰ ਟਿੱਕਾ ਬਰਗਰ, ਔਰ ਇਹ 'ਤੇ 1 ਲੱਖ ਰੁਪਏ ਦਾ ਇਨਾਮ ਹੈ ਭਾਜੀ।
ਓਹੋ,
5 ਫੈਟ ਦਾ ਪਨੀਰ ਹੋਏਗਾ, ਜਿਹੜੀ ਡਾਇਰੀ ਤੋਂ ਅਸੀਂ ਪਰਚੇਸ ਕਰਦੇ ਉਹਦਾ ਵੀ ਐਡਰੈਸ ਦੇਵਾਂਗੇ, ਤੇ ਖਾਓਗੇ ਜਿੱਥੋਂ ਮਰਜ਼ੀ ਚੈੱਕ ਕਰਾਓ, ਜਿਹੜੀ ਮਰਜ਼ੀ ਲੈਬੋਰਟਰੀ ਲੈ ਜਾਓ।
ਵਾਹ ਜੀ ਵਾਹ,
ਅੱਜ ਕੱਲ੍ਹ ਕਹਿੰਦੇ ਨਾ ਇਹ ਹੋ ਗਿਆ, ਉਹ ਹੋ ਗਿਆ, ਅਟਰਮ ਗਟਰਮ, ਸਾਰਾ ਨੈਚੁਰਲ ਡੈਰੀ ਪਨੀਰ ਹੋਏਗਾ, ਮਲਾਈ ਹੋਏਗਾ, ਮਲਾਈ।
ਕੀ ਬਾਤ ਹੈ
ਉਹ ਬੱਬਲ ਭਾਈ ਦਾ ਮਲਾਈ ਪਨੀਰ ਹੈ। ਔਰ ਇਹਦੇ ਉੱਪਰ ਆ ਜਾਏਗਾ ਹਲਕਾ ਜਿਹਾ ਕਰੀਮ ਆ ਜਾਏਗੀ, ਬਿਲਕੁਲ ਹਲਕੀ, ਸਿਰਫ ਟੇਸਟ ਲਈ, ਇਹ ਨਹੀਂ ਕਿ ਭਰ ਭਰ ਕੇ ਖਵਾਈ ਜਾਓ, ਥੱਲੇ ਡੋਲੀ ਜਾਓ ਤੇ ਇਹ ਕਰੀ ਜਾਓ ਤੇ ਉਹ ਕਰੀ ਜਾਓ, ਉਹ ਕੰਮ ਨਹੀਂ ਹੋਏਗਾ।
ਜੀ, ਕੀ ਬਾਤ ਹੈ,
ਫਲੇਵਰ ਲਈ ਆ ਜਾਏਗੀ ਅਚਾਰੀ, ਮਜ਼ਾ ਬਣ ਦੇਗੀ, ਨਜ਼ਾਰਾ ਬਣ ਦੇਗੀ ਜੀ।
ਵਾਹ ਜੀ ਵਾਹ, ਕੀ ਬਾਤ ਹੈ
ਔਰ ਇਹ ਡੈਰੀ ਪਨੀਰ 1 ਲੱਖ ਰੁਪਏ ਇਨਾਮ ਹੈ, ਲੈ ਜਾਓ ਜਾਂ ਦੇ ਜਾਓ, ਨੈਚੁਰਲ ਡੈਰੀ ਹੋਏਗਾ।
ਦੇ ਜੋ ਵਾਕਿਆ ਭਾਜੀ,
ਅਸੀਂ ਲੈ ਰਹੇ ਹਾਂ, ਬਣਾ ਰਹੇ ਹਾਂ, ਜਿੱਥੋਂ ਪਰਚੇਸ ਕਰ ਰਹੇ ਹਾਂ, ਬਹੁਤ ਫੇਮਸ ਨੇ, ਪਨੀਰ ਦਾ ਕੰਮ ਹੈ ਉਹਨਾਂ ਦਾ, ਸਾਰਾ ਹੀ ਡੈਰੀ ਹੋਏਗਾ ਜੀ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ,
ਚੈੱਕ ਕਰੋ ਜੀ, ਨੇੜੇ ਆਓ ਜੀ, ਸਾਰਾ ਹੀ ਡੈਰੀ ਪਨੀਰ
ਓਏ ਹੋਏ ਹੋਏ, ਵਾਹ ਜੀ ਵਾਹ, ਸਿਰਾ ਲਾਤਾ ਭਾਜੀ।
ਪੂਰਾ ਮੈਰੀਨੇਟਡ ਹੋਏਗਾ, ਡੈਰੀ ਪਨੀਰ ਹੋਏਗਾ, ਨਜ਼ਾਰੇਦਾਰ ਹੋਏਗਾ ਜੀ।
ਓਹੋ,
ਹਲਕਾ ਹਲਕਾ ਸੈਲਡ ਹੋ ਰਹੇਗਾ ਉੱਪਰ।
ਤੇ ਭਾਜੀ, ਪ੍ਰਾਈਸ ਇਹਦਾ ਵੀ ਸੇਮ ਹੀ ਆ?
ਸੇਮ ਪ੍ਰਾਈਸ ਹੈ, 60 ਰੁਪਏ ਭਾਜੀ। ਉਹ ਕਹਿੰਦੇ ਨਾ, ਆ ਗਿਆ ਬੱਬਲ ਤੇ ਛਾ ਗਿਆ ਬੱਬਲ।
ਕਿਆ ਬਾਤ ਹੈ ਭਾਜੀ।
ਭਾਜੀ, ਕਮਾਈ ਕੋਈ ਨਹੀਂ ਦੇਖਦੇ ਅਸੀਂ।
ਭਾਜੀ, ਸਿਰਫ 60 ਰੁਪਏ ਦੇ ਵਿੱਚ?
ਸਿਰਫ 60 ਰੁਪਏ ਵਿੱਚ।
ਵਾਹ!
30-40 ਰੁਪਏ ਦਾ ਪਨੀਰ ਹੀ ਲਾ ਦਿੰਦੇ ਆ ਭਾਜੀ।
ਭਾਜੀ, ਮੈਂ ਤਾਂ ਉਹੀ ਦੇਖ ਰਿਹਾ ਤੁਹਾਨੂੰ, ਤੁਸੀਂ ਪਨੀਰ ਵੀ ਲਾ ਰਹੇ ਹੋ, ਚਿਕਨ ਵੀ ਲਾ ਰਹੇ ਹੋ ਤੇ ਰੇਟ ਸੇਮ ਦੋਨਾਂ ਦੇ।
ਭਾਜੀ, ਪਿਆਰ ਨਹੀਂ ਹੈਗਾ ਪੈਸੇ ਨਾਲ, ਸਿਰਫ ਨਾਮ ਵਿੱਚ ਪਿਆਰ ਹੈ।
ਕਿਆ ਬਾਤ ਹੈ ਭਾਜੀ।
ਨਾਮ ਹੋਣਾ ਚਾਹੀਦਾ ਹੈ, ਵਿਸ਼ਵਾਸ ਹੋਣਾ ਚਾਹੀਦਾ ਹੈ। ਇਹ ਉਹ ਚੀਜ਼ ਹੈ ਜੀ।
ਸੀਰੀਅਸਲੀ।
ਭਾਜੀ, ਇਹ ਉੱਪਰ ਹੈਗੀ ਚੀਜ਼ ਦੇ ਉੱਪਰ ਚੀਜ਼, ਦੀਵਾਨਗੀ ਇਹੋ ਜੀ, ਇੱਕ ਬਰਗਰ ਖਾਣਗੇ ਤੇ ਚਾਰ ਪੈਕ ਕਰਾਣਗੇ, ਇਹ ਉਹ ਚੀਜ਼ ਹੈ ਜੀ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ।
ਉਹ ਪਨੀਰ ਹੁੰਦਾ ਮਿੱਠਾ, ਇਹਨੂੰ ਕਰ ਦਾਂਗੇ ਤਿੱਖਾ ਔਰ ਆ ਜਾਏਗੀ ਹਲਕੀ ਜੀ ਸਾਡੀ ਮਿਰਚਾਂ ਵਾਲੀ ਸੌਸ, ਚਿੱਲੀ ਆਏਗੀ ਹਲਕੀ ਜੀ।
ਓਹ। ਵਾਹ ਜੀ ਵਾਹ। ਕਿਆ ਬਾਤ ਹੈ ਜੀ।
ਬਹੁਤ ਨਜ਼ਾਰੇ ਦਾ ਚਟਪਟਾ ਟੇਸਟ ਨਿਕਲਣਾ ਭਾਜੀ, ਖਾਣ ਲਈ ਮਜ਼ਾ ਬਣ ਜਾਣਾ ਜੀ ਭਾਜੀ।
ਭਾਜੀ, ਵਾਕਿਆ ਪੱਕੀ ਗੱਲ ਆ ਜੀ, ਜਦੋਂ ਤੁਸੀਂ ਤਵਾ ਐਡਾ ਭਰ ਕੇ ਰੱਖਿਆ ਮੂਹਰੇ ਤੇ ਵੈਸੇ ਹੀ ਨਹੀਂ ਜਿਹੜਾ ਬੰਦਾ ਭੁੱਖਾ ਨਹੀਂ ਹੈਗਾ, ਭੁੱਖ ਨਹੀਂ ਵੀ ਲੱਗੀ, ਉਹ ਵੀ ਭੁੱਖਾ ਕਹੂਗਾ, ਬਾਈ ਖਾ ਕੇ ਆਵਾਂ ਜਾ ਕੇ।
ਬਿਲਕੁਲ ਭਾਜੀ, ਦੀਵਾਨਗੀ ਇਹੋ ਜਿਹੀ ਹੈ ਕਿ ਪੂਰੀ ਯੈਸ ਹੈ ਭਾਜੀ।
ਬਿਲਕੁਲ। ਅੱਛਾ, ਇੱਕ ਪਿੱਛੇ ਬਾਈ ਹੁਣੀ ਬਰਗਰ ਖਾ ਰਹੇ ਨੇ ਤੇ ਬਾਈ ਹੁਣੇ ਸਪੈਸ਼ਲ ਭਾਈ ਨੂੰ ਕਹਿ ਰਿਹਾ, ਬਾਈ ਆਪਣਾ ਸਪੈਸ਼ਲ ਡਾਇਲੌਗ ਬੋਲ ਕੇ ਦੱਸਿਓ ਇੱਕ ਵਾਰੀ।
ਉਹ ਕਹਿੰਦਾ, ਮਜ਼ਾ ਨਾ ਆਏ ਖਾਣੇ ਮੇ, ਰਪਟ ਲਿਖਾਏਂਗੇ ਥਾਣੇ ਮੇ।
ਥਾਣੇ ਵੇ, ਓਏ ਹੋਏ।
ਇਹੋ ਚੀਜ਼ ਹੈ ਭਾਜੀ।
ਕਿਆ ਬਾਤ ਹੈ ਭਾਜੀ।
ਔਰ ਇਹ ਸਾਡਾ ਬਨ ਤੋਂ ਬਰਗਰ ਵਿੱਚ ਕਨਵਰਟ ਹੋ ਗਿਆ ਬਰਗਰ, ਉਹ ਸਪੈਸ਼ਲ Paneer Burger ਹੋਏਗਾ।
ਓਏ ਹੋਏ ਹੋਏ।
ਉਹਨੂੰ ਆਓ, ਖਾਓ ਤੇ ਆਪਣਾ ਵਿਊ ਦਿਓ ਜੀ।
ਕਿਆ ਬਾਤ ਹੈ ਭਾਜੀ, thank you so much ਭਾਜੀ।
Patiala Shahi paneer burger ਭਾਜੀ, ਜਿਹਨੇ Paneer Burger ਨਹੀਂ ਖਾਦਾ, ਉਹਨੇ ਕੁਝ ਨਹੀਂ ਖਾਦਾ।
ਇਹ ਆ ਜੀ ਕੁਛ ਨਹੀਂ ਖਾਦਾ ਬਿਲਕੁਲ। ਇੱਧਰ ਭਾਜੀ ਕੋਲ ਹੀ ਆ ਜਾਂਦੇ ਆ ਤੇ ਵਾਕਈ ਇਸ ਬਰਗਰ ਹੀ, ਇਹ ਬਰਗਰ ਸਾਨੂੰ ਇਹਨੇ ਖਿੱਚ ਕੇ ਲਿਆਇਆ, ਜਿਹੜਾ ਪਟਿਆਲਾ ਸ਼ਾਹੀ ਬਰਗਰ ਜਿਹਨੂੰ ਕਹਿੰਦੇ ਆ। ਬਈ ਪਟਿਆਲਾ ਸ਼ਾਹੀ ਇਹੀ ਬਰਗਰ ਆ?
ਪਟਿਆਲਾ ਸ਼ਾਹੀ Paneer Burger ਭਾਜੀ, ਵੈਜ Paneer Burger.
ਓਏ ਹੋਏ ਹੋਏ, ਕਿਆ ਬਾਤ ਹੈ ਭਾਜੀ।
ਉਹ ਟੇਸਟ ਪੂਰਾ ਹੈਲਦੀ, ਪੂਰਾ ਟੇਸਟ ਲਾਜਵਾਬ ਚੀਜ਼ ਕਿ ਵੱਡੇ ਵੱਡੇ ਬ੍ਰਾਂਡ ਹੀ ਲਾ ਕੇ ਰੱਖਤੇ ਅਸੀਂ।
ਕਿਆ ਬਾਤ ਹੈ, ਚੈੱਕ ਕਰੋ ਯਾਰ ਭਾਜੀ ਇੱਕ ਵਾਰੀ।
ਲੋਕੀ ਭਾਜੀ ਆਲੂ ਬਰਗਰ ਵੇਚਦੇ 50-60 ਦਾ, ਅਸੀਂ Paneer Burger ਦੇ ਰਹੇ, ਖਾਓ ਜੀ ਖਾਓ, ਦੁਆਵਾਂ ਦਿਓ।
ਸਾਡਾ ਪੱਕੀ ਗੱਲ ਆ। ਵਾਹ ਜੀ ਵਾਹ, ਪੱਕੀ ਗੱਲ ਆ ਭਾਜੀ।
ਬਿਲਕੁਲ ਜੀ,
ਓਹੋ ਬਾਈ, ਇੱਕ ਤੁਹਾਡਾ ਚਿਕਨ ਬਰਗਰ
ਬਿਲਕੁਲ ਜੀ,
ਮੈਨੂੰ ਲੱਗਾ, ਮੈਂ ਨਾ ਵੈਜ ਥੋੜਾ ਘੱਟ ਖਾਂਦਾ, ਪਰ ਇਹ ਉਸ ਤੋਂ ਵੀ ਉੱਪਰ।
ਠੀਕ ਹੈ ਜੀ। ਭਾਜੀ, ਕਿਸੇ ਬ੍ਰਾਂਡ ਦਾ ਖਾ ਲਓ, ਸਾਡਾ ਖਾ ਲਓ, ਆਪਣੇ ਆਪ ਹੀ ਪਤਾ ਲੱਗ ਜਾਏਗਾ ਕੀ ਚੀਜ਼ ਦੇ ਰਹੇ ਅਸੀਂ।
ਭਾਜੀ, ਕਰੰਚੀਨੈਸ ਇੰਨੀ ਜ਼ਬਰਦਸਤ ਆ ਵੀ ਜਦੋਂ ਨਾ ਬਾਈਟ ਲਈ ਆ ਤਾਂ ਕਰੰਚ ਦੀ ਆਵਾਜ਼ ਆਉਂਦੀ ਹੈ ਭਾਜੀ, ਸਵਾਦ ਵੱਖਰਾ ਆ ਜਾਂਦਾ।
ਬਿਲਕੁਲ ਜੀ, ਕਰੰਚ ਇਹੋ ਜਿਹਾ ਕਿ ਨਜ਼ਾਰਾ ਪੂਰਾ।
ਕਿਆ ਬਾਤ ਹੈ, ਵਾਕਈ ਭਾਜੀ ਬਹੁਤ ਵਧੀਆ ਭਾਜੀ, ਬਹੁਤ ਸਵਾਦ ਆ ਗਿਆ।